ਪਰਚੇ ਦਰਜ ਕੀਤੇ, ਉਹਨਾਂ ਨੂੰ ਰੱਦ ਕਰਨ ਦੀ ਗੱਲ ਸੀ। ਇਹ 7-8 ਮੰਗਾਂ ਤੇ ਸਹਿਮਤੀ ਬਣੀ ਸੀ, ਪਰ ਭਾਜਪਾ ਉਹਨਾਂ ਤੋਂ ਭੱਜ ਚੁੱਕੀ ਆ। ਸ਼ੰਭੂ ਬਾਰਡਰ ਦੇ ਉੱਤੇ ਬੈਰੀਕੇਡਿੰਗ ਕਰਕੇ, ਕਿੱਲ ਲਾ ਕੇ ਸਾਡੇ ਨੌਜਵਾਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਤੁਹਾਨੂੰ ਅਧਿਕਾਰ ਹੈਗਾ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਦਾ, ਤੇ ਸਾਡੇ ਕੋਲ ਅਧਿਕਾਰ ਨਹੀਂ ਕਿ ਅਸੀਂ ਆਪਣੀ ਰਾਜਧਾਨੀ ਦਿੱਲੀ ਦੇ ਵਿੱਚ ਜਾ ਕੇ ਆਪਣੀਆਂ ਹੱਕੀ ਮੰਗਾਂ ਮੰਨਣ ਲਈ ਜਿਹੜਾ ਪ੍ਰੋਟੈਸਟ ਕਰੀਏ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਲੋਕ ਸਭਾ ਚੋਣਾਂ ਨੂੰ ਥੋੜਾ ਸਮਾਂ ਰਹਿ ਗਿਆ, ਜਿਸ ਦੇ ਵਿੱਚ ਉਮੀਦਵਾਰਾਂ ਦੇ ਵੱਲੋਂ ਜਿੱਥੇ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ, ਉੱਥੇ ਕਿਸਾਨਾਂ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਕਿਸੇ ਵੀ ਉਮੀਦਵਾਰ ਨੂੰ ਬਖਸ਼ਿਆ ਨਹੀਂ ਜਾ ਰਿਹਾ, ਹਰ ਕਿਸੇ ਦਾ ਕੜਾ ਵਿਰੋਧ ਕੀਤਾ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਚੋਣ ਪ੍ਰਚਾਰ ਕਰਨਾ ਔਖਾ ਹੋ ਗਿਆ। ਤਾਜ਼ੀਆਂ ਤਸਵੀਰਾਂ ਮੱਲਾ ਵਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਸਾਨੀ ਝੰਡੇ ਲੈ ਕੇ ਪਹੁੰਚੇ ਕਿਸਾਨਾਂ ਦੇ ਵੱਲੋਂ ਖਡੂਰ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ Mandeep Manna ਦਾ ਕੜਾ ਵਿਰੋਧ ਕੀਤਾ ਗਿਆ, ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ ਤੇ ਇਸ ਮੌਕੇ ਤੇ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੁੰਦੇ ਹੋਏ ਵੀ ਨਜ਼ਰ ਆਏ। ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਸਾਨ ਨੇ ਆਪਣੇ ਕਿਸਾਨੀ ਮੁੱਦੇ ਚੁੱਕਦੇ ਹੋਏ ਕੇਂਦਰ ਸਰਕਾਰ ਤੇ ਜੰਮ ਕੇ ਭੜਾਸ ਕੱਢੀ।
ਅੱਜ ਜੀ ਕਸਬਾ ਮੱਲਾਂ ਵਾਲੇ ਦੇ ਵਿੱਚ ਭਾਜਪਾ ਦਾ Mandeep Manna, ਜਿਹੜਾ ਹਲਕਾ ਖਡੂਰ ਸਾਹਿਬ ਤੋਂ ਖਲੋਤਾ ਹੈ, ਉਹ ਮੱਲਾਂ ਵਾਲੇ ਕਸਬੇ ਦੇ ਵਿੱਚ ਜਿਹੜਾ ਵੋਟਾਂ ਦੇ ਸਿਲਸਿਲੇ ਦੇ ਵਿੱਚ ਆਇਆ ਹੈ। ਸਾਡੇ ਪੂਰੇ ਇਲਾਕੇ ਦੇ ਕਿਸਾਨ ਮਜ਼ਦੂਰ, ਪਿੰਡਾਂ ਸ਼ਹਿਰਾਂ ਕਸਬਿਆਂ ਦੇ ਕਿਸਾਨ ਮਜ਼ਦੂਰ ਤੁਸੀਂ ਵੇਖ ਲਓ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਇਕੱਠੇ ਹੋਏ ਨੇ। ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਰੋਡ ਦੀ ਇੱਕ ਸਾਈਡ ਤੇ ਖੜੇ ਆ ਤੇ ਸਾਡਾ ਇਹ ਆ ਕਿ ਅਸੀਂ ਇਹ ਭਾਜਪਾ ਦੇ ਆਗੂਆਂ ਦੇ ਨਾਲ ਸਾਡੇ ਜਿਹੜੇ ਕੁਝ ਸਵਾਲ ਨੇ, ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਉਹ ਅਸੀਂ ਇਹ ਭਾਜਪਾ ਦੇ ਆਗੂਆਂ ਨੂੰ ਸਵਾਲ ਕਰਨਾ ਚਾਹੁੰਦੇ ਸਾਂ ਕਿ ਸਾਨੂੰ ਇਹਨਾਂ ਸਵਾਲਾਂ ਦੇ ਜਵਾਬ ਦਿਓ ਕਿ ਸਾਡਾ ਕਸੂਰ ਕੀ ਏ। ਅਸੀਂ ਆਪਣੀਆਂ ਹੱਕੀ ਮੰਗਾਂ, ਜਿਹੜਾ ਕਿ 2020 ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਪ੍ਰੋਟੈਸਟ ਕੀਤਾ ਸੀ, ਉਹਦੇ ਵਿੱਚ ਭਾਜਪਾ ਸਰਕਾਰ ਨੇ ਸਾਡੀਆਂ 6-7 ਮੰਗਾਂ ਤੇ ਸਹਿਮਤੀ ਬਣਾਈ ਸੀ। ਜਿਹੜੇ 3 ਆਰਡੀਨੈਂਸ ਜਿਹੜੇ ਨੇ, ਉਹ ਬੜਾ ਲੰਮਾ 13 ਮਹੀਨੇ ਅੰਦੋਲਨ ਕਰਕੇ ਉਹ ਕਾਨੂੰਨ ਜਿਹੜੇ ਰੱਦ ਕਰਵਾਏ ਸੀ। ਉੱਥੇ ਭਾਜਪਾ ਦੇ ਨਾਲ ਸਾਡੀ ਸਹਿਮਤੀ ਬਣੀ ਸੀ ਕਿ ਇਹ ਜਿਹੜੇ ਤੁਹਾਡੇ 6-7 ਮੰਗਾਂ ਨੇ, MSP guarantee ਕਾਨੂੰਨ ਦੀ ਗੱਲ ਸੀ, ਕਰਜ਼ੇ ਦੀ, ਸਵਾਮੀਨਾਥਨ ਕਮਿਸ਼ਨ ਦੀ, ਪੂਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦੇ ਪਾਏ ਜਿਹੜੇ ਮੁਕੱਦਮੇ ਪਰਚੇ ਦਰਜ ਕੀਤੇ, ਉਹਨਾਂ ਨੂੰ ਰੱਦ ਕਰਨ ਦੀ ਗੱਲ ਸੀ। ਇਹ 7-8 ਮੰਗਾਂ ਤੇ ਸਹਿਮਤੀ ਬਣੀ ਸੀ, ਪਰ ਭਾਜਪਾ ਉਹਨਾਂ ਤੋਂ ਭੱਜ ਚੁੱਕੀ ਆ। ਸੋ ਪੂਰੇ ਦੁਨੀਆ ਭਰ ਦੇ ਲੋਕਾਂ ਨੇ ਫੇਰ ਫੈਸਲਾ ਕਰਕੇ ਤੇ ਦਿੱਲੀ ਦੇ ਵਿੱਚ ਜਿਹੜਾ ਅੰਦੋਲਨ ਸ਼ੁਰੂ ਕੀਤਾ, ਅੰਦੋਲਨ 2, 13 ਤਰੀਕ ਨੂੰ ਅਸੀਂ ਜਿਹੜਾ ਦਿੱਲੀ ਨੂੰ ਕੂਚ ਕੀਤਾ ਤੇ ਭਾਜਪਾ ਨੇ ਬਹੁਤ ਹੀ ਘਿਨਾਉਣੀਆਂ ਹਰਕਤਾਂ, ਅਤਿਆਚਾਰ ਕੀਤਾ ਕਿਸਾਨਾਂ ਮਜ਼ਦੂਰਾਂ ਦੇ ਉੱਤੇ। ਇਹਨਾਂ ਨੇ ਸ਼ੰਭੂ ਬਾਰਡਰ ਦੇ ਉੱਤੇ ਬੈਰੀਕੇਡਿੰਗ ਕਰਕੇ, ਕਿੱਲ ਲਾ ਕੇ ਸਾਡੇ ਨੌਜਵਾਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਤੇ ਸਾਡੇ ਉੱਥੇ ਮਸ਼ੀਨਰੀ ਭੰਨੀ ਗਈ, ਟਰੈਕਟਰ ਟਰਾਲੀਆਂ ਭੰਨੀਆਂ, 500 ਤੋਂ ਵੱਧ ਸਾਡਾ ਕਿਸਾਨ ਮਜ਼ਦੂਰ ਜਿਹੜਾ ਉਹ ਫੱਟੜ ਕੀਤਾ ਹੈ। ਤਿੰਨ ਚਾਰ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਨਿਗਾਹ ਚਲੇ ਗਈ ਏ। ਸੋ ਉਹ ਅੱਜ ਅਸੀਂ ਸਵਾਲ ਮਨਦੀਪ ਮੰਨੇ ਨੂੰ ਮੱਲਾਂ ਵਾਲੇ ਦੇ ਵਿੱਚ ਕਰਨ ਆਏ ਹਾਂ ਕਿ ਸਾਨੂੰ ਉਹਨਾਂ ਸਵਾਲਾਂ ਦਾ ਜਵਾਬ ਦਿਓ ਵੀ ਸਾਡਾ ਕਸੂਰ ਕੀ ਸੀ। ਤੁਹਾਨੂੰ ਅਧਿਕਾਰ ਹੈਗਾ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਦਾ ਤੇ ਸਾਡੇ ਕੋਲ ਅਧਿਕਾਰ ਨਹੀਂ ਕਿ ਅਸੀਂ ਆਪਣੀ ਰਾਜਧਾਨੀ ਦਿੱਲੀ ਦੇ ਵਿੱਚ ਜਾ ਕੇ ਆਪਣੀਆਂ ਹੱਕੀ ਮੰਗਾਂ ਮੰਨਣ ਲਈ ਜਿਹੜਾ ਪ੍ਰੋਟੈਸਟ ਕਰੀਏ। ਸੋ ਇਸ ਕਰਕੇ ਅਸੀਂ ਇੱਥੇ ਪਹੁੰਚੇ ਸਾਂ, ਪਰ ਇਹ ਭਾਜਪਾ ਸਰਕਾਰ ਦਾ ਰਵੱਈਆ ਪਹਿਲਾਂ ਤੋਂ ਲੈ ਕੇ ਹੀ ਕਿਸਾਨ ਮਜ਼ਦੂਰ ਨੂੰ ਮਾਰੂ ਰਵੱਈਆ ਹੈ। ਇਸ ਕਰਕੇ ਸਾਨੂੰ ਆ ਵੇਖ ਲਓ, ਰੱਸਿਆਂ ਦੇ ਨਾਲ ਬੰਨ੍ਹ ਕੇ ਕਿਸਾਨਾਂ ਮਜ਼ਦੂਰਾਂ ਨੂੰ ਇੱਕ ਪਾਸੇ ਕੀਤਾ ਹੈ ਤੇ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਉਹ ਚੁੱਪ ਕਰਕੇ ਜਿਹੜਾ ਅੱਗੇ ਮੰਦਿਰ ਦੇ ਵਿੱਚ ਕੋਈ ਪ੍ਰੋਗਰਾਮ ਕਰ ਰਿਹਾ ਹੈ, ਧਰਮਸ਼ਾਲਾ ਦੇ ਵਿੱਚ, ਉੱਥੇ ਪਹੁੰਚ ਗਿਆ ਹੈ। ਸੋ ਅਸੀਂ ਪੂਰੇ ਪੰਜਾਬ ਭਾਰਤ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿਹੜਾ ਸਾਡੀ ਗੱਲ ਨਹੀਂ ਸੁਣਦਾ ਉਹਨਾਂ ਦਾ ਬਾਈਕਾਟ ਕਰੋ। ਅਧਿਕਾਰ ਨਹੀਂ ਕਿਸੇ ਕਿਸਾਨ ਮਜ਼ਦੂਰ ਨੂੰ ਕਿ ਇਹਨਾਂ ਨੂੰ ਵੋਟਾਂ ਪਾਈਏ, ਇਹਨਾਂ ਨੂੰ ਇਸੇ ਤਰ੍ਹਾਂ ਪੁੱਠੇ ਪੈਰੀਂ ਜਿਹੜਾ ਉਹ ਵਾਪਸ ਮੋੜੀਏ।
ਮੰਨਾ ਮੱਲਾਂ ਵਾਲੇ ਭਾਜਪਾ ਦਾ ਪ੍ਰਚਾਰ ਕਰਨ ਲਈ ਆਇਆ ਸੀ। ਕਿਸਾਨਾਂ ਮਜ਼ਦੂਰਾਂ ਨੇ ਵੱਡੀ ਗਿਣਤੀ ਵਿੱਚ ਮਨਦੀਪ ਮੰਨੇ ਦਾ, ਭਾਜਪਾ ਦੇ ਆਗੂ ਦਾ ਵਿਰੋਧ ਕਰਨ ਲਈ ਮੱਲਾਂ ਵਾਲੇ ਇਕੱਠ ਕੀਤਾ, ਪਰ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਅਤੇ Mandeep Manna ਇੱਥੋਂ ਭੱਜਦਾ ਨਜ਼ਰ ਆਇਆ, ਕਿਉਂਕਿ ਅਸੀਂ ਸਵਾਲ ਕਰਨੇ ਸੀ ਵੀ ਕੀ ਗੁਨਾਹ ਸੀ ਸਾਡੇ ਸ਼ੁਭ ਕਰਨ ਦਾ ਜਿਹਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਕੀ ਗੁਨਾਹ ਸੀ ਉਹ 40 ਕਿਸਾਨਾਂ ਮਜ਼ਦੂਰਾਂ ਦਾ ਜਿਨ੍ਹਾਂ ਨੂੰ ਗੋਲੀਆਂ ਨਾਲ ਫੱਟੜ ਕੀਤਾ ਗਿਆ ਅਤੇ ਇੱਕ ਦੋ ਕਿਸਾਨਾਂ ਦੀਆਂ ਅੱਖਾਂ ਤੋਂ ਵੀ ਵਾਂਝੇ ਹੋਏ ਨੇ, ਹੋਰ ਬਹੁਤ ਜ਼ਿਆਦਾ ਫੱਟੜ ਕੀਤੇ, ਨੁਕਸਾਨ ਕੀਤਾ ਵੱਡੇ ਪੱਧਰ ਤੇ, ਟਰੈਕਟਰ ਭੰਨੇ ਤੋੜੇ ਗਏ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਬਜਾਏ ਉਹਨਾਂ ਨੂੰ ਟਿਕਟ ਦੇ ਕੇ ਇਲੈਕਸ਼ਨ ਲੜਾਇਆ ਜਾ ਰਿਹਾ। ਕਿਸਾਨਾਂ ਦੀਆਂ ਜੋ ਜਾਇਜ਼ ਮੰਗਾਂ ਸੀ ਉਹਨਾਂ ਤੋਂ ਭੱਜ ਰਹੀ ਹੈ ਸਰਕਾਰ। ਕਿ ਖੇਤੀ ਕਾਨੂੰਨ ਜਿਹੜੇ ਰੱਦ ਕਰਤੇ, ਜਿਹੜੀਆਂ ਉਹਦੇ ਨਾਲ 5-6 ਮੰਗਾਂ ਸੀ ਉਹਨਾਂ ਨੂੰ ਮੰਨ ਕੇ ਲਾਗੂ ਨਾ ਕਰਨਾ ਬਹੁਤ ਧੱਕੇਸ਼ਾਹੀ ਹੈ, ਨਾਇਨਸਾਫੀ ਹੈ ਕਿਸਾਨਾਂ ਨਾਲ।
ਅੱਗੇ ਤੋਂ ਵੀ ਪਿੰਡਾਂ ਦੇ ਵਿੱਚ ਜੇਕਰ ਇਹ ਉਮੀਦਵਾਰ ਆਉਂਦੇ ਨੇ ਉਹਨਾਂ ਦਾ
ਇਸ ਲਈ ਵਿਰੋਧ ਕਰ ਰਹੇ ਹਾਂ। ਬਿਲਕੁਲ, ਜੇ ਪਿੰਡਾਂ 'ਚ ਉਹਨਾਂ ਦੇ ਵਰਕਰ, ਉਮੀਦਵਾਰ ਕੋਈ ਵੀ ਪਹੁੰਚਿਆ, ਇਸੇ ਤਰ੍ਹਾਂ ਹੀ ਤਿੱਖਾ ਵਿਰੋਧ ਹੋਊ। ਇਹ ਸਾਡਾ ਜਥੇਬੰਦੀ ਵੱਲੋਂ ਦੋਵਾਂ ਫੋਰਮਾਂ ਦਾ ਐਲਾਨ।
ਅੱਜ ਜਿਹੜਾ ਫੋਰਸ ਵੱਲੋਂ ਜਿਹੜਾ ਹੈਗਾ ਤੁਹਾਨੂੰ ਇੱਕ ਜਗ੍ਹਾ ਤੇ ਜਿਹੜਾ ਹੈਗਾ ਮਤਲਬ ਇਕੱਠਾ ਕੀਤਾ ਗਿਆ ਹੈਗਾ, ਪ੍ਰਦਰਸ਼ਨ ਖਾਤਰ ਰੋਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪੁਲਿਸ ਫੋਰਸ ਬਿਲਕੁਲ, ਅਸੀਂ ਖੁੱਲੇ ਤੌਰ ਤੇ ਸ਼ਾਂਤਮਈ ਪ੍ਰਦਰਸ਼ਨ ਕਰਨਾ ਸੀ, ਪਰ ਪੁਲਿਸ ਵੱਲੋਂ ਸਾਨੂੰ ਇੱਥੇ ਜਬਰੀ ਰੋਕਿਆ ਗਿਆ ਪ੍ਰੋਟੈਸਟ ਕਰਨ ਤੋਂ, ਪਰ ਸੰਵਿਧਾਨ ਦੇ ਉਲਟਾ ਹੈ, ਕਿਉਂਕਿ ਪ੍ਰੋਟੈਸਟ ਕਰਨਾ ਹਰੇਕ ਦਾ ਜਮਹੂਰੀ ਹੱਕ ਹੈ।
ਸੰਵਿਧਾਨ ਦੇ ਉਲਟ।
ਸੋ ਅੱਜ ਦੀਆਂ ਸਮੇਂ ਦੀਆਂ ਸਰਕਾਰਾਂ, ਸਮੇਂ ਦੀਆਂ ਹਕੂਮਤਾਂ ਇਹ ਸਾਡਾ ਜਮਹੂਰੀ ਹੱਕ ਖੋਹ ਕੇ ਇਹ ਗਲਾ ਘੁੱਟਣਾ ਚਾਹੁੰਦੀਆਂ, ਪਰ ਅਸੀਂ ਇਹ ਆਵਾਜ਼ ਨੂੰ ਹਮੇਸ਼ਾ ਬੁਲੰਦ ਕਰਾਂਗੇ। ਇਹ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਆ, ਨਾ ਦੱਬੂਗੀ ਨਾ ਦੱਬੀ ਜਾ ਸਕਦੀ।
ਬਹੁਤ ਵਧੀਆ ਜੀ, ਅੱਜ ਜੀਰੇ ਹਲਕੇ ਦੇ ਵਿੱਚ ਆਏ ਆ। ਪਹਿਲਾਂ ਮੱਖੂ ਦੇ ਵਿੱਚ ਕਾਫੀ ਪ੍ਰੋਗਰਾਮ ਹੋਏ ਨੇ, ਡੋਰ ਟੂ ਡੋਰ ਵੀ ਕੀਤਾ, ਲੋਕਾਂ ਦਾ ਬਹੁਤ ਵਧੀਆ ਹੰਗਾਰਾ ਸੀ, ਰਿਸਪੌਂਸ ਸੀ, ਲੋਕਾਂ ਨੇ ਬਹੁਤ ਵਧੀਆ ਸਾਨੂੰ ਵਿਸ਼ਵਾਸ ਵੀ ਦਵਾਇਆ। ਤੇ ਹੁਣ ਸਰਕਲ ਜਿਹੜਾ ਮੱਲਾਂ ਵਾਲਾਂ ਦੇ ਵਿੱਚ ਆਏ ਆ, ਇੱਥੇ ਵੀ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਸੀ, ਲੋਕਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਇਹ ਜਿਹੜਾ ਸਰਕਲ ਆ ਤੁਹਾਨੂੰ ਜਿਤਾ ਕੇ ਇੱਥੋਂ ਦੇਵਾਂਗੇ। ਮੈਂ ਸਾਰੇ ਹੀ ਸਰਕਲ ਮੱਲਾਂ ਵਾਲਿਆਂ ਦਾ ਧੰਨਵਾਦ ਕਰਦਾ। ਮੇਰੇ ਨਾਲ ਸਾਡੇ ਰਾਏ ਸਾਹਿਬ, ਸਾਡੇ ਵੱਡੇ ਵੀਰ ਜੀਰਾ ਸਾਹਿਬ ਤੇ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਉਹ ਪੂਰੇ ਤਿਆਰ ਬਰ ਤਿਆਰ ਆ, ਦਿਨ ਰਾਤ ਮਿਹਨਤ ਕਰ ਰਹੀ ਆ। ਹਰ ਇੱਕ ਪਿੰਡ ਦੇ ਵਿੱਚ ਸਾਡੀਆਂ ਟੀਮਾਂ ਪਹੁੰਚ ਰਹੀਆਂ ਨੇ। ਲੋਕਾਂ ਦੇ ਵਿੱਚ ਬੜਾ ਉਤਸ਼ਾਹ, ਲੋਕਾਂ ਨੇ ਮਨ ਬਣਾਇਆ ਹੋਇਆ ਇਸ ਵਾਰੀ ਕਿ ਅਸੀਂ ਤੀਜੀ ਵਾਰੀ ਫੇਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ। ਚਾਹੇ ਕੋਈ ਕੁਝ ਵੀ ਕਰਦਾ ਰਵੇ, ਕਿੰਨਾ ਵੀ ਵਿਰੋਧ ਕਰਦਾ ਰਵੇ, ਲੋਕਾਂ ਦੇ ਮਨ ਬਣੇ ਹੋਏ ਨੇ ਕਿ ਲੋਕਾਂ ਨੇ ਵੋਟ ਜਾ ਕੇ ਅੰਦਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਪਾਉਣੀ।
ਕੀ ਕਾਰਨ ਹੈਗਾ ਜਿਹੜਾ ਭਾਜਪਾ ਦੇ ਉਮੀਦਵਾਰਾਂ ਦਾ ਜਿਹੜਾ ਪੰਜਾਬ ਵਿੱਚ ਵਿਰੋਧ, ਉਹਦਾ ਕਾਰਨ ਕੀ ਹੈ?
ਕਾਰਨ ਤਾਂ ਕੋਈ ਨਹੀਂ, ਅਸੀਂ ਤਾਂ ਹਮੇਸ਼ਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਹਰ ਇੱਕ ਭਾਈਚਾਰੇ ਦਾ ਸਤਿਕਾਰ ਕਰਦੇ ਹਾਂ, ਹਰ ਇੱਕ ਸਮਾਜ ਦਾ ਸਤਿਕਾਰ ਕਰਦੇ ਹਾਂ। ਇਹ ਸਿਰਫ ਭਾਰਤੀ ਜਨਤਾ ਪਾਰਟੀ ਆ ਜਿਹੜੀ ਹਰ ਇੱਕ ਸਮਾਜ ਦਾ ਸਤਿਕਾਰ ਕਰਦੀ ਆ, ਹੋਰਨਾਂ ਪਾਰਟੀਆਂ ਦੇ ਇਹ ਹਿੱਸੇ ਨਹੀਂ ਆ।
ਕਿੰਨੀਆਂ ਕੁ ਸੀਟਾਂ ਜਿਹੜੀਆਂ ਹੈਗੀਆਂ ਪੂਰੇ ਭਾਰਤ ਵਿੱਚ?
ਅਸੀਂ ਤਾਂ 13 ਦੀਆਂ 13 ਸੀਟਾਂ ਜਿੱਤਾਂਗੇ। ਜੋ ਲੋਕਾਂ ਦਾ ਰਿਸਪੌਂਸ ਆ, ਜੋ ਸਰਵੇ ਦੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਅੱਜ ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਕਿ ਭਾਵੇਂ ਕੋਈ ਵਿਰੋਧ ਕਰੀ ਜਾਵੇ, ਭਾਵੇਂ ਕੋਈ ਖੁੱਲ੍ਹ ਕੇ ਸਾਹਮਣੇ ਨਹੀਂ ਆ ਰਿਹਾ, ਅੰਦਰੋਂ ਜਾ ਕੇ ਵੋਟ ਲੋਕਾਂ ਨੇ ਭਾਰਤੀ ਜਨਤਾ ਪਾਰਟੀ।
ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।